ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਤੁਹਾਡੇ? ਠੀਕ ਠਾਕ ਜੋ? ਤੇ ਆਪਾਂ ਅੱਜ ਵੀਡੀਓ ਤੁਹਾਡੇ ਲੈ ਕੇ ਹਾਜ਼ਰ ਹੋਏ ਹਾਂ। ਤੇ ਬਾਕੀ ਤੁਸੀਂ ਇਹ ਆਪਣਾ ਚਿੱਕੜ ਦਾ ਦੂਜਾ ਦਿਨ ਆ, ਤੇ ਕੀ ਵੇਖ ਸਕਦੇ ਤੁਸੀਂ, ਕਿਉਂਕਿ ਕੁਝ ਆਪਣਾ ਬਣਨ ਵਾਲਾ ਰਹਿ ਗਿਆ ਸੀ ਤੇ ਉਹ ਆਪਾਂ ਹੁਣ ਕਰਦੇ ਪਏ ਹਾਂ। ਤੇ ਬਾਕੀ ਤੁਸੀਂ ਵੇਖ ਸਕਦੇ ਜੋ, ਤੇ ਕਿਉਂਕਿ ਇੱਕ ਮੀਂਹ ਕਰਕੇ ਹੁਣ ਆਪਣਾ ਇਕੱਠਾ ਹੀ ਬਣ ਗਿਆ, ਕਿਉਂਕਿ ਮੀਂਹ ਕਾਫੀ ਪੈ ਗਿਆ ਇੱਧਰ ਆਪਣੇ ਏਰੀਏ 'ਚ, ਤੇ ਉਹਦਾ ਤੇ ਆਪਣੇ ਲੇਬਰ ਘੱਟ ਕਰਕੇ ਤੇ ਹੁਣ ਤਾਂ ਕਰਕੇ ਆਪਾਂ ਬਣਾਉਂਦੇ, ਆਪਾਂ ਚਿੱਕੜ ਬਣਾਉਂਦੇ ਪਏ ਹਾਂ, ਕਿਉਂਕਿ ਨਾਲ ਲਾਈ ਜਾਂਦੇ ਆ। ਤੇ ਹੁਣ ਆਪਾਂ ਆਹ ਸੁਹਾਗੇ ਦੀ ਤਿਆਰੀ ਫੇਰਦੇ ਪਏ, ਫੇਰਨ ਲੱਗੇ ਸੁਹਾਗਾ। ਤੇ ਹੁਣ ਆਪਣਾ ਇੱਧਰ ਆਪਣਾ ਇੱਧਰ ਵੱਜ ਚੁੱਕਾ ਵਾ, ਤੇ ਉੱਧਰ ਪਰਲੇ ਪਾਸੇ ਆਪਾਂ ਮਾਰ ਲਿਆ, ਹੁਣ ਆਹ ਰਹਿ ਗਿਆ ਆਪਣਾ। ਹੁਣ ਆਪਾਂ ਉੱਧਰ ਪਾ ਲਈ, ਪਾਰਟ ਦੋ ਪਾ ਲਈ, ਤੇ ਹੁਣ ਆਪਾਂ ਇੱਧਰ ਪਾਉਣ ਲੱਗੇ ਹਾਂ। ਤੇ ਬਾਕੀ ਤੁਸੀਂ ਆਹ ਵੇਖੋ ਵੀਡੀਓ ਤੇ ਬਾਕੀ ਆਪਣਾ ਵੀਡੀਓ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਤੇ ਵੀਰ ਜੀ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇੱਦਾਂ ਆਪਾਂ ਹੌਸਲਾ ਜਿਹਾ ਬਣਿਆ ਰਹਿੰਦਾ। ਤੇ ਸ਼ੇਅਰ ਕਮੈਂਟ ਜ਼ਰੂਰ ਅੱਗੇ ਭੇਜਿਆ ਕਰੋ ਵੀਰ ਭਰਾਵਾਂ ਨੂੰ। ਤੇ ਬਾਕੀ ਹੋਰ ਤੁਸੀਂ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਆ, ਇਹ ਵੀ ਕਮੈਂਟ ਕਰਕੇ ਦੱਸਿਆ ਕਰੋ। ਤੇ ਬਾਕੀ ਆਪਣੀ ਵੀਡੀਓ ਤੁਸੀਂ ਬਣੇ ਰਹੋ। ਤੇ ਹੋਰ ਵੀ ਜੀ, ਕਿਉਂਕਿ ਪਾਣੀ ਮੀਂਹ ਕਰਕੇ ਇੱਕ ਪਾਣੀ ਕਾਫੀ ਹੋ ਗਿਆ ਸੀ, ਤੇ ਆਪਾਂ ਤਾਂ ਕਿਉਂਕਿ ਬੱਤੀ ਤਾਂ ਆਈ ਨਹੀਂ, ਤੇ ਆਪਾਂ ਮੀਂਹ ਦੇ ਪਾਣੀ ਨਾਲ ਹੀ ਆਪਾਂ ਕੱਦੂ ਮਾਰਦੇ ਪਏ ਹਾਂ। ਤੇ ਹਾਲੇ ਲੇਬਰ, ਕਿਉਂਕਿ ਲੇਬਰ ਆਪਣੇ ਭਈਏ ਵੀ ਆਏ ਆ, ਤੇ ਪਰ ਉਹ ਹਾਲੇ ਪਨੀਰੀ ਪੁੱਟਣੀ ਹਾਲੇ ਉਹਨਾਂ, ਤੇ ਪੁੱਟ ਕੇ ਫਿਰ ਹੀ ਲਾਉਣਗੇ। ਤੇ ਹੁਣ ਆਹ ਵੇਖ ਤੁਸੀਂ ਵੇਖ ਸਕਦੇ ਜੋ ਸੁਹਾਗੇ ਦੀ ਤਿਆਰੀ ਮਾਰਨ ਲੱਗੇ ਸੁਹਾਗਾ ਆਪਾਂ। ਤੇ ਸੁਹਾਗਾ ਵੀ ਤੁਸੀਂ ਵੇਖ ਸਕਦੇ ਮਾਰਦੇ ਪਏ ਆ। ਬਾਕੀ ਤੁਸੀਂ ਵੀ ਆਹ ਲਾਗੇ ਆਪਣੇ ਪਰਲੇ ਸਾਰੇ ਝੋਨਾ ਲੱਗਾ ਨਾਲ ਪਾਸੇ। ਤੇ ਹੋਰ ਵੀਰ ਜੀ, ਤੇ ਬਾਕੀ ਆਪਣਾ ਇੱਧਰ ਮਾਰਨ ਵਾਲਾ ਰਹਿੰਦਾ ਹਾਲੇ ਸੁਹਾਗਾ, ਕਿਉਂਕਿ ਇੱਧਰ ਆਪਣੇ ਪਨੀਰੀ ਹੈ ਵਿੱਚ, ਤੇ ਉਹ ਹਲੇ ਵੱਜੂ ਠਹਿਰ ਕੇ, ਜਦੋਂ ਭਈਏ ਪਨੀਰੀ ਪੁੱਟ ਲੈਣਗੇ। ਤੇ ਜਦੋਂ ਪੁੱਟੀ ਗਈ ਨਾਲ ਹੀ ਵੱਜੂਗਾ। ਤੇ ਆਪ ਹੁਣ ਆਪਣਾ ਚਾਹ ਦਾ ਟਾਈਮ ਆ ਗਿਆ ਕਿ ਹੁਣ ਇਹ ਬਾਬਾ ਜੋਤ ਸਿੰਘ ਕਿ ਹੁਣ ਆਹ ਆਪਣਾ ਮੂੰਹ ਆਪਾਂ ਬੰਨ੍ਹ ਦੇਣਾ ਇੱਧਰੋਂ, ਕਿਉਂਕਿ ਪਾਣੀ ਇੱਧਰ ਵੀ ਕਾਫੀ ਹੋ ਗਿਆ। ਤੇ ਹੁਣ ਉੱਧਰ ਸੁਹਾਗਾ ਆਪਣਾ ਕੰਪਲੀਟ ਹੋ ਵੱਜ ਲੱਗਾ ਵਾ।
ਅਤੇ ਕਿਉਂਕਿ ਪਾਣੀ ਇੱਧਰ ਵੀ ਹੋ ਗਿਆ ਕਾਫੀ, ਨਾਲ ਬੱਚੇ ਵੀ ਹੈਲਪ ਕਰਦੇ ਰਹਿੰਦੇ ਆ। ਅਤੇ ਚਲੋ ਨਾਲ ਸਹਾਰਾ ਬੜਾ ਹੁੰਦਾ ਇਹਨਾਂ ਦਾ, ਇਹ ਵੇਖ ਸਕਦੇ ਤੁਸੀਂ।
ਪਰਿਵਾਰ ਦੀ ਸਪੋਰਟ ਵੀ ਜ਼ਰੂਰੀ ਹੈ।
ਹਾਂਜੀ,
ਪਰਿਵਾਰ ਦੀ ਸਪੋਰਟ ਵੀ ਜ਼ਰੂਰੀ।
ਬਾਕੀ ਪਰਿਵਾਰ ਦੇ ਸਪੋਰਟ ਜ਼ਰੂਰੀ ਆ ਨਾਲ, ਕਿਉਂਕਿ ਉਹਨਾਂ ਨੂੰ ਛੁੱਟੀਆਂ ਹੋਈਆਂ ਹੁਣ, ਕਿਉਂਕਿ ਘਰੇ ਹੀ ਆ ਹਾਲੇ ਵੀ, ਅਤੇ ਤਾਂ ਕਰਕੇ ਚਲੋ ਥੋੜ੍ਹਾ ਬੋਲਾ ਕਰਾ ਦਿੰਦੇ ਆ ਮਾੜਾ ਮੋਟਾ ਜਿੰਨੇ ਜੋਗੇ ਹੈਗੇ ਆ, ਕਿ ਚਲੋ ਆਸਰੇ ਬੜਾ ਹੁੰਦਾ ਇਹਨਾਂ ਨਾਲ। ਅਤੇ ਬਾਕੀ ਚਲੋ ਥੋੜ੍ਹਾ ਬੋਲਾ ਕਰਾਈ ਜਾਂਦੇ ਨਾਲ ਜਿੰਨੇ ਜੋਗੇ ਹੈਗੇ ਆ। ਅਤੇ ਬਾਕੀ ਤੁਸੀਂ ਵੇਖ ਸਕਦੇ ਤੁਹਾਡਾ ਵੀ ਆਪਣੇ ਆ ਬਈਏ ਵੀ ਪਨੀਰੀ ਪੁੱਟਣ ਦੇ ਆ, ਕੋਈ ਕਹਿੰਦਾ ਪੁੱਟ ਲੈਣੀ ਆ ਅਤੇ ਕੁਝ ਪੁੱਟਣਗੇ ਕੱਲ੍ਹ ਪਰਸੋਂ ਨੂੰ, ਕਿਉਂਕਿ ਆਹ ਹਾਲੇ ਜਿਹੜਾ ਪਾਣੀ ਛੱਡਿਆ ਇੱਧਰ ਇੱਧਰ ਨਹੀਂ ਆਪਾਂ ਹਾਲੇ ਬਣਾਉਣਾ, ਕਿਉਂਕਿ ਉੱਧਰ ਆਪਾਂ ਸੁਹਾਗਾ ਮਾਰਦੇ ਹਾਂ। ਕਿਉਂਕਿ ਇਹ ਜਿਹੜਾ ਪਨੀਰੀ ਪੁੱਟ ਲੈਣਗੇ ਅਤੇ ਨਾਲ ਹੀ ਆਪਣਾ ਪਨੀਰੀ ਵਾਲਾ ਥਾਂ ਵੀ ਬਣ ਜਾਊਗਾ। ਕਿਉਂਕਿ ਉਹ ਜੇ ਆਪਾਂ ਇੱਧਰੋਂ ਪਨੀਰੀ ਪੁੱਟ ਕੇ ਲਾ ਤਾ, ਇਹ ਥਾਂ ਮੁੜ ਕੇ ਇੱਧਰ ਦੀ, ਕਿਉਂ ਆਹ ਰਾਹ ਆਪਣਾ ਅਤੇ ਐਂ ਦੀ ਫਿਰ ਟਰੈਕਟਰ ਵੜਨਾ ਨਹੀਂ ਕਿ ਆਪਣਾ ਝੋਨਾ ਲੱਗ ਗਿਆ ਕਿਸੇ 'ਤੇ। ਇਹ ਆਪਣਾ ਰਾਹ ਰੱਖਿਆ ਵਾ ਜੱਟ ਲੰਘਣ ਨੂੰ, ਕਿਉਂਕਿ ਮੁੜ ਕੇ ਫਿਰ ਜੋ ਆਪਾਂ ਰੈਂਟ 'ਤੇ ਆਪਣਾ ਪਨੀਰੀ ਦਾ ਥਾਂ ਬਣ ਗਿਆ, ਟਰੈਕਟਰ ਨਾਲ ਹੀ ਨਿਕਲ ਜਾਊਗਾ। ਉਹ ਇੱਧਰ ਆਪਾਂ ਤਾਂ ਨਹੀਂ ਬਣਾਉਂਦੇ ਹਾਲੇ। ਹੁਣ ਆਪਣਾ ਚਾਹ ਪੀਣ ਦਾ ਟਾਈਮ ਹੋ ਗਿਆ ਅਤੇ ਆ ਬਾਕੀ ਚਾਹ ਵੇਖ ਸਕਦੇ ਤੁਸੀਂ ਕਿ ਹੁਣ ਚਾਹ ਪੀਣ ਲੱਗੇ ਆਪਾਂ,
ਬੰਬੀ ਤੇ ਬਹਿ ਕੇ ਚਾਹ ਦਾ ਨਜ਼ਾਰਾ ਲੈਂਦੇ।
ਕਿਉਂਕਿ ਬਾਕੀ ਤੁਸੀਂ ਆਓ ਵੇਖ ਸਕਦੇ ਵੀ ਉਹ ਬੰਬੀ ਦਾ, ਇਹ ਆਪਾਂ ਬੰਬੀ 'ਤੇ ਬਹਿ ਕੇ ਪੀਣ ਲੱਗੇ ਹਾਂ ਕਿ ਆਪਣੇ 'ਚ ਬੱਚਾ ਵਾ ਅਤੇ ਇੱਥੇ ਚਲੋ ਉਹਦਾ ਚਾਹ ਪੀਣ ਦਾ ਨਜ਼ਾਰਾ ਹੀ ਵੱਖਰਾ ਬੰਬੀ 'ਤੇ ਪੀਣ ਦਾ। ਅਤੇ ਬਾਕੀ ਬਾਕੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀਰ ਜੀ। ਇਹ ਆਪਾਂ ਹੁਣ ਫੇਸ ਪਾਉਣ ਲੱਗੇ, ਕਿਉਂਕਿ ਫੇਸ ਉੱਡ ਗਿਆ ਸੀ ਬੰਬੀ ਦਾ, ਅਤੇ ਉਹਦਾ ਕਰਕੇ ਹੁਣ ਆਹ ਤਾਰ ਛਿੱਲ ਕੇ ਤਾਂਬੇ 'ਤੇ ਕੱਢ ਕੇ ਨਾਲ ਆਪਾਂ ਫੇਸ ਪਾ ਦੇਣਾ ਵਾ, ਕਿਉਂਕਿ ਮੋਟਰ ਸਵੇਰੇ ਚੱਲੀ ਨਹੀਂ। ਅਤੇ ਹੁਣ ਆਹ ਫੇਸ ਪਾ ਕੇ ਆਪਾਂ ਦੇਖ ਸਕਦੇ ਤੁਸੀਂ, ਫੇਸ ਪਾ ਕੇ ਮੋਟਰ ਆਪਣੀ ਚੱਲ ਪਊਗੀ। ਅਤੇ ਬਾਕੀ ਸ਼ੇਅਰ ਕਮੈਂਟ ਬਾਕੀ ਸ਼ੇਅਰ ਕਮੈਂਟ ਜ਼ਰੂਰ ਕਰੋ ਵੀਰ ਜੀ ਵੀਡੀਓ ਮੇਰੇ ਨੂੰ। ਅਤੇ ਬਾਕੀ ਆਹ ਤੁਸੀਂ ਵੇਖ ਸਕਦੇ ਹੋ, ਇਹ ਆਪਣਾ ਝੋਨਾ ਸੋਲਾਂ ਬਾਨਵੇਂ ਅਤੇ ਇਹ ਚਲੋ ਮਾਲਕ ਕਿਰਪਾ ਨਾਲ ਵਧੀਆ ਰਿਹਾ। ਅਤੇ ਇੱਧਰ ਵੀ ਆਪਣੀ ਹਰਿਆਲੀ ਵੇਖੋ ਝੋਨੇ ਦੀ, ਵੇਖ ਸਕਦੇ ਤੁਸੀਂ। ਅਤੇ ਬਾਕੀ ਆ ਵੇਖੋ ਝੋਨਾ ਕਿੱਡਾ ਸੋਹਣਾ ਬਣਿਆ, ਹੁਣ ਵਧੀਆ ਹੋਇਆ ਪਿਆ ਵਾ। ਅਤੇ ਖਾਦ ਖੂਦ ਇਹਨੂੰ ਪਾਤੀ, ਇੱਕ ਪਹਿਲੇ ਹੀ ਖੁਰਾਕ ਪਾਤੀ ਆ। ਅਤੇ ਬਾਕੀ ਵੀਰ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।